16-17 ਮਹੀਨਿਆਂ ਦੇ ਵਿੱਚ ਕੱਟੀਆਂ ਕਰੋ ਤਿਆਰ ਘੱਟ ਖਰਚੇ ਦੇ ਵਿੱਚ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਕਾਫ ਨੂੰ ਘੱਟ ਖਰਚੇ ਦੇ ਵਿੱਚ ਤਿਆਰ ਕਰਨ ਦਾ ਤਰੀਕਾ, ਵੀ ਕਿਵੇਂ ਆਪਾਂ ਘੱਟ ਖਰਚੇ ਦੇ ਨਾਲ ਜਿਹੜਾ ਕਾਫ ਆ 16-17 ਮਹੀਨਿਆਂ ਦੇ ਵਿੱਚ ਗੱਭਣ ਹੋਣ ਦੇ ਯੋਗ ਕਰ ਲਾਂਗੇ। ਕਿਵੇਂ ਕਿ ਜਿਵੇਂ ਬਹੁਤ ਭਰਾਵਾਂ ਤੋਂ ਫੋਨ ਵੀ ਆਉਂਦੇ ਆ, ਕਮੈਂਟ ਵੀ ਆਉਂਦੇ ਆ ਕਿ ਸਾਡਾ ਪਸ਼ੂ 3 ਸਾਲਾਂ ਦਾ ਹੋ ਗਿਆ, 4 ਸਾਲਾਂ ਦਾ ਹੋ ਗਿਆ, ਹਜੇ ਗੱਭਣ ਨਹੀਂ ਹੋਇਆ, ਕੀ ਕੀ ਦਿੱਕਤਾਂ ਆਉਂਦੀਆਂ, ਤੁਹਾਨੂੰ ਦੱਸਦੇ ਆ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਜਦੋਂ ਵੀ ਤੁਹਾਡੇ ਕਾਫ ਨੇ ਜਨਮ ਲੈ ਲਿਆ, ਜਨਮ ਲੈਣ ਤੋਂ ਬਾਅਦ ਦੇ ਵਿੱਚ ਹੀ ਆਪਾਂ ਉਹਦਾ ਜਿਹੜਾ ਡਾਇਟ ਪਲਾਨ ਹੈ ਉਹ ਸਟਾਰਟ ਕਰ ਦੇਣਾ ਗਾ। ਆਪਾਂ ਕੀ ਕਰਨਾ ਗਾ, ਜਦੋਂ ਬੌਲਾ ਆਪਾਂ ਪਿਆਉਣਾ ਕਟਰੂ ਨੂੰ, ਕੋਈ ਵੀ ਕਾਫ ਨੂੰ, ਤੇ ਉਹ ਬੌਲਾ ਓਨਾ ਪਿਆਉਣਾ ਆਪਾਂ ਜਿੰਨਾ ਬਾਅਦ ਦੇ ਵਿੱਚ ਦੁੱਧ ਪਿਆ ਸਕੀਏ। ਕਈ ਬਹੁਤ ਭਰਾ ਕੀ ਕਰਦੇ ਆ ਕਿ ਉਦੋਂ ਬੌਲਾ ਦੋ ਥਣਾਂ ਦਾ, ਤਿੰਨ ਥਣਾਂ ਦਾ ਪਿਆਈ ਜਾਂਦੇ ਆ। ਜਦੋਂ ਪਸ਼ੂ ਦੁੱਧ ਤੇ ਆ ਜਾਂਦਾ, ਉਦੋਂ ਬਾਅਦ ਦੇ ਵਿੱਚ ਉਹਦਾ ਬੌਲਾ ਜਿਹੜਾ ਦੁੱਧ ਆ ਉਹ ਘਟਾਉਣਾ ਸਟਾਰਟ ਕਰ ਦਿੰਦੇ ਆ। ਮਹੀਨੇ 20 ਦਿਨਾਂ ਦੇ ਵਿੱਚ ਉਹਦਾ ਦੁੱਧ ਆ ਜਿਹੜਾ ਬੰਦ ਕਰ ਦਿੰਦੇ ਆ। ਫਿਰ ਉਹ ਕਾਫ ਕੀ ਆ, ਗਰੋਥ ਕਰਨੀ ਘਟਾ ਜਾਂਦਾ, ਉੱਥੇ ਹੀ ਅੜ ਕੇ ਜੇ ਖੜਾ ਰਹਿੰਦਾ। ਸਾਲ ਸਾਲ 6-6 ਮਹੀਨਿਆਂ ਦਾ ਉਹ ਛੋਟਾ ਹੀ ਲੱਗੀ ਜਾਂਦਾ ਵੀ ਛੋਟਾ ਜਿਹਾ ਹੈਗਾ। ਤੇ ਜੇ ਤੁਸੀਂ ਇੱਕ ਥਣ ਦਾ ਬੌਲਾ ਪਿਆਉਣਾ ਤਾਂ ਇੱਕ ਥਣ ਦਾ ਹੀ ਦੁੱਧ ਉਹਨੂੰ 3 ਮਹੀਨੇ ਪਿਆਉਣਾ ਗਾ। ਤੇ ਜਦੋਂ ਤੁਹਾਡਾ ਕਾਫ 15 ਦਿਨਾਂ ਦਾ ਹੋ ਗਿਆ, 15 ਦਿਨਾਂ ਤੋਂ ਬਾਅਦ ਦੇ ਵਿੱਚ ਉਹਦੀ ਡੀਵਰਮਿੰਗ ਕਰਨੀ ਆ। ਡੀਵਰਮਿੰਗ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਨੁਕਤਾ ਦੇਣਾ ਗਾ, ਨੰਬਰ 1 ਤੇ ਦੇਣਾ ਤੁਸੀਂ ਵਿਟਾਮਿਨ ਐਚ। ਵਿਟਾਮਿਨ ਐਚ ਤੁਸੀਂ ਦੇਣਾ ਗਾ 2 ਤੋਂ 4 ml। ਫਿਰ ਜਦ 6 ਮਹੀਨਿਆਂ ਤੱਕ ਤੁਸੀਂ ਇੰਨੀ ਡੋਜ਼ ਦੇਣੀ ਹੈ। ਜਦੋਂ 6 ਮਹੀਨਿਆਂ ਤੋਂ ਉੱਪਰ ਹੋ ਗਿਆ, ਉਦੋਂ ਤੁਸੀਂ ਦੇਣੀ ਆ ਡੋਜ਼ ਇਹਦੀ ਵਿਟਾਮਿਨ ਐਚ ਦੀ 5 ਤੋਂ 6 ml। ਇਹ ਤੁਸੀਂ ਸਵੇਰ ਸ਼ਾਮ ਦੋ ਟਾਈਮ ਦੇਣੀ ਆ ਕਾਫ ਨੂੰ। ਤੇ ਜਦੋਂ 1 ਮਹੀਨੇ ਦਾ ਹੋ ਗਿਆ, ਉਦੋਂ ਬਾਅਦ ਦੇ ਵਿੱਚ ਇਹਦੇ ਨਾਲ ਇੱਕ ਖੁਰਾਕ ਹੋਰ ਸ਼ੁਰੂ ਕਰਨੀ ਆ, ਮਿਨਰਲ ਮਿਕਸਚਰ। ਇਹ ਦੇਣਾ ਤੁਸੀਂ 20 ਤੋਂ 25 ਗ੍ਰਾਮ। ਇਹ 20 ਤੋਂ 25 ਗ੍ਰਾਮ ਮਿਨਰਲ ਮਿਕਸਚਰ ਦੇਣਾ ਆਪਣੇ ਕਾਫ ਨੂੰ, ਦੇਣਾ ਸਟਾਰਟ ਕਰ ਦੇਣਾ, ਦੋ ਟਾਈਮ ਹੀ ਇਹ ਦੇਣਾ। ਇਹਦੀ ਤੁਸੀਂ ਜਦੋਂ ਹੋ ਗਿਆ 6 ਮਹੀਨਿਆਂ ਦਾ, ਇਹਦੀ ਵੀ ਤੁਸੀਂ ਗਾਂਹ ਡੋਜ਼ ਵਧਾ ਸਕਦੇ ਹੋ, 25 ਤੋਂ 30 ਗ੍ਰਾਮ ਕਰ ਸਕਦੇ ਹੋ। ਤੇ ਨਾਲ ਤੁਸੀਂ ਇਹਦੇ ਤੀਜੀ ਚੀਜ਼ ਹੋਰ ਦੇਣੀ ਆ, ਉਹ ਦੇਣੀ ਆ ਲੀਵਰ ਟੋਨਿਕ। ਲੀਵਰ ਟੋਨਿਕ ਦੇਣਾ 10 ml, ਮਹੀਨੇ ਤੋਂ ਉੱਪਰ ਦੇਣਾ ਕਾਫ ਨੂੰ, ਉਦੋਂ ਥੱਲੇ ਨਹੀਂ ਦੇਣਾ। ਉਹ ਦੇਣਾ ਤੁਸੀਂ 10 ml ਇੱਕ ਦਿਨ ਛੱਡ ਕੇ। ਇੱਕ ਦਿਨ ਦੇਤਾ ਕਾਫ ਨੂੰ 10 ml, ਦੂਸਰੇ ਦਿਨ ਬੰਦ ਕਰ ਦੇਣਾ, ਤੀਸਰੇ ਦਿਨ ਦੇਣਾ, ਇਸ ਤਰ੍ਹਾਂ ਦੇਣਾ, ਜਾਣੀ ਦੀ ਮਹੀਨੇ ਦੇ ਵਿੱਚ 15 ਦਿਨ ਦੇਣਾ ਤੁਸੀਂ। ਇਹ ਖੁਰਾਕ ਆ ਜਿਹੜੀ ਜਿੰਨਾ ਵੀ ਦੁੱਧ ਵੀ ਦਓਗੇ ਜਾਂ ਤੁਸੀਂ ਫੀਡ ਪਾਉਂਗੇ ਹੋਰ, ਉਹਦੇ ਨਾਲ ਨਾਲ ਤੁਸੀਂ ਇਹ ਚੀਜ਼ਾਂ ਦਓਗੇ, ਇਹਦੇ ਨਾਲ ਤੁਹਾਡਾ ਕਾਫ ਆ ਜਿਹੜਾ 16 17 ਮਹੀਨਿਆਂ ਦੇ ਵਿੱਚ ਪੂਰਾ ਵਧੀਆ ਤਿਆਰ ਹੋ ਜੂ। ਬਾਡੀ weight ਆ ਜਿਹੜਾ 3 ਤੋਂ 3.5 ਕੁਇੰਟਲ ਪੂਰਾ ਪੂਰਾ ਕਰ ਜੂਗਾ ਤੇ ਪੂਰਾ ਕਰਨ ਦੇ ਨਾਲ ਉਹ ਗੱਭਣ ਹੋਣ ਦੇ ਯੋਗ ਹੋ ਜੂਗਾ। ਹੋਰ ਵੀ ਤੁਹਾਨੂੰ ਖੁਰਾਕਾਂ ਜ਼ਿਆਦਾ ਪਾਉਣ ਦੀ ਜ਼ਰੂਰਤ ਨਹੀਂ ਪੈਣੀ। ਇਹ ਤਿੰਨ ਚੀਜ਼ਾਂ ਹੀ ਦੇਈ ਚੱਲੋਗੇ ਨਾ ਤੁਸੀਂ, ਤੁਹਾਡਾ ਕਾਫ weight ਆ ਪੂਰਾ ਕਰ ਜੂਗਾ, ਕੋਈ ਵੀ ਦਿੱਕਤ ਨਹੀਂ ਆਉਣੀ ਉਹਨੂੰ। ਨਾਲੇ ਤਾਂ ਨਰੋਆ ਹੋਊਗਾ, ਨਾਲੇ ਕੱਦ ਕਾਠ ਕਰੂਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।